ਸੋ ਦੋਸਤੋ, ਪਿੰਡ ਕਾਲਸਨਾ ਦੇ ਵਿੱਚ ਸਰਬਸੰਮਤੀ ਨਾਲ ਜਿਹੜਾ ਕਿ ਸਰਪੰਚ ਬਣਾਇਆ ਗਿਆ, ਉਹਦੇ ਸੰਬੰਧ ਵਿੱਚ ਅੱਜ ਦੋਸਤੋ ਗੁਰਦੁਆਰਾ ਸਾਹਿਬ ਵਿਖੇ ਸਾਰੇ ਪਿੰਡ ਲਈ ਬਹੁਤ ਸੋਹਣਾ ਉਪਰਾਲਾ। ਸੋ ਸਰਪੰਚ ਸਾਹਿਬ, ਪੂਰੀ ਉਹਨਾਂ ਦੀ ਟੀਮ ਵੱਲੋਂ, ਸੋ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ, ਜਿੱਥੇ ਕਿ ਸਾਰਾ ਪਿੰਡ ਪਹੁੰਚਿਆ ਹੋਇਆ। ਸੋ ਪਿੰਡ ਕਾਲਸਨਾ ਦੀ ਧਰਤੀ ਦੇ ਸਾਡੇ ਪਿੰਡ ਦੇ ਸਰਪੰਚ ਸਾਹਿਬਾਨ ਨੇ। ਸੋ ਬੜਾ ਇਕੱਠ ਆ ਜੀ, ਬੜੀ ਸਰਧਾ ਤੇ ਭਾਵਨਾ ਨਾਲ ਦੇਖੋ, ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਆ, ਸੋ ਸਰਬਸੰਮਤੀ ਦੇ ਸਹਿਯੋਗ ਨਾਲ ਜਿਹੜਾ ਪਿੰਡ ਆ, ਸੋ ਬਹੁਤ ਵਧੀਆ ਉਪਰਾਲਾ ਗੁਰਦੁਆਰਾ ਸਾਹਿਬ ਵਿਖੇ ਬਹੁਤ ਸੋਹਣਾ ਜਿਹੜਾ ਲੰਗਰ ਆ, ਉਹ ਲਗਾਇਆ ਗਿਆ। ਸੋ ਹਰ ਇੱਕ ਪਿੰਡ ਦੇ ਵਿੱਚ ਸਰਬਸੰਮਤੀ ਦਾ ਹੋਣਾ ਬਹੁਤ ਜ਼ਰੂਰੀ ਆ। ਸੋ ਇੱਧਰ ਸਾਰਾ ਪਿੰਡ ਦੇਖੋ, ਤੁਸੀਂ ਦੇਖ ਰਹੇ ਹੋ, ਦੂਰੋਂ ਦੂਰੋਂ ਜਿੰਨੇ ਵੀ ਸਾਡੇ ਭੈਣ ਭਰਾ ਸਾਰੇ ਆਏ ਹੋਏ ਨੇ। ਸੋ ਅਸੀਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਸੋ ਪਿੰਡ ਕਾਲਸਨਾ ਦੀ ਧਰਤੀ ਆ, ਨੌਜਵਾਨਾਂ ਦੀ ਧਰਤੀ ਆ। ਸੋ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਿ ਬਹੁਤ ਸੋਹਣਾ ਉਪਰਾਲਾ ਹੋਇਆ ਪਿਆ। ਸੋ ਆਓ ਆਪਾਂ ਰਲ ਮਿਲ ਕੇ ਇਹੋ ਜਿਹਾ ਇੱਕ ਸੁਨੇਹਾ ਸਾਰਿਆਂ ਨੂੰ ਦੇ ਸਕੀਏ। ਸੋ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਸਾਡੇ ਦੂਰੋਂ ਦੂਰੋਂ ਜਿੰਨੇ ਵੀ ਨੌਜਵਾਨ ਵੀਰ, ਸਾਡੀਆਂ ਭੈਣਾਂ, ਸਾਡਾ ਸਾਰਾ ਪਿੰਡ ਆ, ਆਲੇ ਦੁਆਲੋਂ ਵੀ ਬਹੁਤ ਦੂਰੋਂ ਦੂਰੋਂ ਜਿਹੜਾ ਸਰਬਸੰਮਤੀ ਨਾਲ ਜਿਹੜੀ ਸਹਿਮਤੀ ਹੋਈ ਆ ਸਰਪੰਚ ਦੀ, ਹੈ ਨਾ, ਸੋ ਮੈਂਬਰਾਂ ਦੀ, ਸੋ ਉਹਦੇ ਸੰਬੰਧ ਵਿੱਚ ਬਹੁਤ ਵੱਡਾ ਇਕੱਠ ਆ ਪਿੰਡ ਕਾਲਸਨਾ ਦੀ ਧਰਤੀ ਤੇ ਦੋਸਤੋ ਹੋ ਰਿਹਾ। ਸੋ ਮਾਲਕ ਇਸੇ ਤਰ੍ਹਾਂ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ ਕਿਰਪਾ ਬਣਾਈ ਰੱਖੇ। ਸੋ ਆਓ ਆਪਾਂ ਰਲ ਮਿਲ ਕੇ ਇਹੋ ਜਿਹੇ ਉਪਰਾਲੇ ਹਰ ਇੱਕ ਸ਼ਹਿਰ ਦੇ ਵਿੱਚ ਇੱਕ ਚੰਗੀ ਜਾਗ ਲਾਈਏ। ਸੋ ਇੱਧਰੋਂ ਵੀ ਤੁਸੀਂ ਦੇਖ ਰਹੇ ਹੋ, ਘੱਟੋ ਘੱਟ ਮੈਨੂੰ ਲੱਗਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਕਿ ਇਕੱਠ ਹੋਇਆ ਪਿਆ। ਸੋ ਬਸ ਸਾਡਾ ਇਹੀ ਮਕਸਦ ਆ ਕਿ ਜਿਹੜੇ ਪਿੰਡ ਦੀ ਪੰਚਾਇਤ ਹੁੰਦੀ ਆ, ਉਹ ਰੱਬ ਦਾ ਰੂਪ ਹੁੰਦੀ ਆ। ਸੋ ਪਿੰਡ ਦਾ ਮੁਖੀ ਹੁੰਦਾ। ਜਿਹੜੀ ਸਰਬਸੰਮਤੀ ਨਾਲ ਆਪਾਂ ਕਹਿ ਸਕਦੇ ਹਾਂ ਜਿਹੜੀ ਪੰਚਾਇਤ ਚੁਣੀ ਗਈ ਆ ਪਿੰਡ ਦੇ ਸਹਿਯੋਗ ਨਾਲ। ਸੋ ਸਰਪੰਚ ਆ ਜੀ ਸਾਡਾ, ਨਰਮ ਸੁਭਾਅ ਦਾ ਸਰਪੰਚ ਆ। ਇੱਧਰ ਸਾਡੇ ਹਲਵਾਈ ਸਾਹਿਬ ਵੀ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਸੋ ਮੈਂ ਬਸ ਮੇਰਾ ਸਾਡਾ ਕਹਿਣ ਦਾ ਭਾਵ ਇਹੀ ਆ ਕਿ ਜਿੱਥੇ ਜਿੱਥੇ ਵੀ ਆਪਾਂ ਕੋਈ ਵੀ ਚੀਜ਼ ਚੁਣਦੇ ਹਾਂ, ਸੋ ਉੱਥੇ ਸਾਰਿਆਂ ਨੂੰ ਉਹਨਾਂ ਦਾ, ਹੈ ਨਾ, ਭਲਾ ਕਰਨਾ ਸਾਡਾ ਮਕਸਦ ਆ। ਸੋ ਜ਼ਰੂਰੀ ਆ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਓ ਆਪਾਂ ਰਲ ਮਿਲ ਕੇ ਇੱਕ ਚੰਗੇ ਸਮਾਜ ਨੂੰ ਸਿਰਜੀਏ। ਸੋ ਬੜਾ ਚੰਗਾ ਲੱਗਦਾ ਸਾਨੂੰ। ਸੋ ਇੱਧਰ ਵੀ ਸਾਡੇ ਜੱਸੀ ਸੋਹੀਆਂ ਵਾਲੇ ਗੁਰਦੇਵ ਸਿੰਘ ਦੇਵਮਾਨ ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਸੋ ਆਓ ਰਲ ਮਿਲ ਕੇ ਆਪਾਂ ਇਸ ਸਮਾਜ ਨੂੰ ਸਿਰਜੀਏ। ਸੋ ਗੁਰਦੁਆਰਾ ਸਾਹਿਬ ਪਿੰਡ ਕਾਲਸਨਾ ਦੀ ਧਰਤੀ, ਇੱਧਰ ਵੀ ਤੁਸੀਂ ਇਕੱਠ ਦੇਖ ਰਹੇ ਹੋ, ਸੋ ਬੜਾ ਇਕੱਠ ਹੋਇਆ ਪਿਆ। ਸੋ ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ ਜਿੰਨੀਆਂ ਵੀ ਨੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ ਦੋਸਤੋ। ਸੋ ਪਿੰਡ ਕਾਲਸਨਾ ਦੀ ਧਰਤੀ ਹੈ, ਇੱਧਰ ਵੀ ਤੁਸੀਂ ਦੇਖ ਰਹੇ ਹੋ, ਸੋ ਬੜਾ ਇਕੱਠ ਹੋਇਆ ਪਿਆ। ਸੋ ਆਓ ਰਲ ਮਿਲ ਕੇ ਆਪਾਂ ਇੱਕ ਸਮਾਜ ਨੂੰ, ਚੰਗੀ ਸੋਚ ਨੂੰ, ਪਿੰਡ ਦੇ ਵਿਕਾਸ ਲਈ ਰਲ ਮਿਲ ਦੁਆਵਾਂ ਕਰੀਏ। Thank you, ਸ਼ੁਕਰੀਆ, ਮਿਹਰਬਾਨੀ।